ਇੱਕ ਜਿਹੜਾ ਸਾਡਾ ਪੰਜਾਬ ਸਰਕਾਰ ਵੱਲੋਂ ਮਾਨਯੋਗ ਸੀਐਮ ਸਾਹਿਬ ਦੀਆਂ ਹਦਾਇਤਾਂ ਤੇ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਜਿਹੜੀ ਕੈਂਪੇਨ ਚੱਲੀ ਹੈ, ਇਹਦੇ ਤਹਿਤ ਡੀਜੀਪੀ ਸਾਹਿਬ ਤੇ ਸ਼੍ਰੀ ਅ, ਸਤਿੰਦਰ ਸਿੰਘ ਡੀਆਈਜੀ ਸਾਹਿਬ ਦੀਆਂ ਹਦਾਇਤਾਂ ਦੇ ਅਨੁਸਾਰ ਐਸਐਸਪੀ ਸਾਹਿਬ ਤੇ ਐਸਪੀਡੀ ਸਾਹਿਬ ਦੀ ਦਿਹਾਤੀ ਅੰਮ੍ਰਿਤਸਰ ਦਿਹਾਤੀ ਜੀ ਦੇ ਅ, ਦਿਸ਼ਾ ਨਿਰਦੇਸ਼ ਤਹਿਤ ਅਸੀਂ ਇਹ ਮੁਹਿੰਮ ਚਲਾਈ, ਜਿਹਦੇ ਤਹਿਤ ਸਾਡੀ ਸਬ ਡਿਵੀਜ਼ਨ ਜੰਡਿਆਲਾ ਦੇ ਥਾਣਾ ਮਹਿਤਾ ਵਿੱਚ ਰਾਤ ਬਹੁਤ ਤਗੜੀ ਸਾਡੀ ਰਿਕਵਰੀ ਹੋਈ ਹੈ। ਇਹਦੇ ਵਿੱਚ ਐਸਐਚਓ ਸ਼ਮਸ਼ੇਰ ਸਿੰਘ ਤੇ ਇਹਨਾਂ ਦੀ ਟੀਮ ਨੇ ਇੱਕ ਬੰਦਾ ਸੂਰੋ ਪੱਡੇ ਦਾ ਜੋਗਪ੍ਰੀਤ ਸਿੰਘ ਨੂੰ ਰਾਉਂਡ ਅਪ ਕੀਤਾ, ਜਿਹਦੇ ਕੋਲ ਸਾਨੂੰ ਦੋ ਸੌ ਸੱਠ ਗ੍ਰਾਮ ਹੀਰੋਇਨ ਤੇ ਬਾਰਾਂ ਲੱਖ ਦਸ ਹਜ਼ਾਰ ਰੁਪਈਆ ਡਰੱਗ ਮਨੀ ਮਿਲੀ ਹੈ। ਇਹ ਅਸੀਂ ਪਰਚਾ ਦੇ ਕੇ, ਰਾਤੀ ਪਰਚਾ ਦੇ ਕੇ ਤੇ ਇਹਨੂੰ ਅੱਜ ਪੇਸ਼ ਕਰਕੇ ਰਿਮਾਂਡ ਤੇ ਲਿਆ।
ਸਰ, ਇਹ ਕਿੱਥੋਂ ਆ ਰਿਹਾ ਸੀ ਇਹਨੇ ਜਿਹੜੇ ਪੈਸੇ ਲੈ ਕੇ ਤੇ ਅਹ, ਜਿਹੜੀ ਹੈਰੋਇਨ?
ਇਹ ਜਿਹੜੀ ਹੀਰੋਇਨ ਲੈ ਕੇ ਅੰਮ੍ਰਿਤਸਰ ਸਾਈਡ ਤੋਂ ਆ ਰਿਹਾ ਸੀ। ਅੰਮ੍ਰਿਤਸਰ ਤੋਂ ਲਿਆ ਕੇ ਤੇ ਡਰੱਗ ਮਨੀ ਵੀ ਜਿਹੜੀ ਹੈਗੀ ਆ ਉੱਥੋਂ ਲੈ ਕੇ ਇਹ ਗਾਂਹ ਸਪਲਾਈ ਕਰਦਾ।
ਸਰ, ਪ੍ਰੋਫੈਸ਼ਨਲ ਹੈ ਕਿ?
ਪ੍ਰੋਫੈਸ਼ਨਲੀ ਆ ਜੀ। ਜਿਹੜੇ ਜਿਹੜੇ ਮੇਨ ਇਹਦੇ ਅਸੀਂ ਅਜੇ ਡਿਸਕਲੋਜ਼ ਨਹੀਂ ਕਰ ਸਕਦੇ। ਕੁਝ ਬੰਦਿਆਂ ਦਾ ਇਹਨੇ ਨਾਮ ਸਾਨੂੰ ਦੱਸਿਆ। ਉਹ ਬੰਦੇ ਇਹ ਇਹ ਵੈਸੇ ਸਪਲਾਇਰ ਆ, ਸਾਰਾ ਪੈਸੇ ਦਾ ਤੇ ਡਰੱਗਸ ਦਾ ਜਿਹੜਾ ਲੈਣ ਦੇਣ ਆ ਉਹ ਇਹ ਕਰਦਾ।
ਸਰ, ਬੈਕਵਰਡ ਫਾਰਵਰਡ ਕੀ ਹੈ?
ਅੱਜ ਬੈਕਵਰਡ ਫਾਰਵਰਡ ਸਾਡਾ ਚੱਲ ਰਿਹਾ ਜੀ। ਉਹਦੇ ਵਿੱਚ ਹੁਣ ਇੰਟਰੋਗੇਟ ਕਰਕੇ ਇਹਨੂੰ ਅਸੀਂ ਕੱਢਾਂਗੇ ਸਾਰੀ ਗੱਲਬਾਤ, ਲੇਕਿਨ ਕੁਝ ਬੰਦਿਆਂ ਦੇ ਨਾਂ ਆਏ ਆ, ਉਹ ਮੈਂ ਹੁਣ ਇੱਥੋਂ ਨਹੀਂ ਡਿਸਕਲੋਜ਼ ਕਰ ਸਕਦਾ। ਉਹਦੇ ਤੇ ਸਾਡੀ ਫਿਰ ਤਫਤੀਸ਼ ਤੇ ਪ੍ਰਭਾਵ ਪੈਂਦਾ।
ਸਰ, ਕੋਈ ਜਾਣਕਾਰੀ ਮਿਲ ਪਾਈ ਹੈ ਕਿ ਕਿੰਨੇ ਕੁ ਦੇਰ ਤੋਂ ਇਹ ਕੰਮ ਕਰ ਰਿਹਾ ਸੀ ਜਾਂ ਕੋਈ ਇਹਦੇ ਉੱਪਰ
ਇਹ ਪਿਛਲੇ ਚਾਰ ਚਾਰ ਕੁ ਮਹੀਨੇ ਤੋਂ ਇਹ ਕੰਮ ਕਰ ਰਿਹਾ।
ਇਹਦੇ ਉੱਪਰ ਹੋਰ ਕੋਈ ਐਨਡੀਪੀਐਸ ਦੇ ਪਰਚੇ?
ਇਹ ਤੇ ਫਿਲਹਾਲ ਤਾਂ ਨਹੀਂ, ਉਹ ਅਸੀਂ ਹੁਣ ਸਰਚ ਚੈੱਕ ਕਰਦੇ ਹਾਂ ਥਾਣੇ ਦਾ ਰਿਕਾਰਡ। ਬਾਕੀ ਇਹ ਚਾਰ ਕੁ ਮਹੀਨੇ ਤੋਂ ਇਹ ਕਿਸੇ ਬੰਦਿਆਂ ਦੇ, ਸਮਗਲਰਾਂ ਦੇ ਕੰਟੈਕਟ ਦੇ ਵਿੱਚ ਆਇਆ ਤੇ ਉਹ ਇਹਨੂੰ ਬਸ ਪੈਸੇ ਦੇ ਕੇ ਗਾਂਹ ਇਹਨੂੰ ਸਪਲਾਈ ਕਰਾਉਂਦੇ ਆ।
ਇਹ ਕਾਹਤੇ ਆ ਰਿਹਾ ਸੀ?
ਮੋਟਰਸਾਈਕਲ।
ਤੇ ਨਾਕਾ ਕਿੱਥੇ ਲਗਾਇਆ ਸੀ?
ਨਾਕਾ ਸਾਡਾ ਸੀ ਘਨਸ਼ਾਮਪੁਰ ਦੇ ਲਾਗੇ ਨਾ, ਮੇਨ ਰੋਡ ਤੇ ਹੀ ਸੀ। ਉੱਥੋਂ ਇਹ ਰੋਡ ਤੋਂ ਕੱਚੇ ਕੱਚੀ ਰੋਡ ਪੈਂਦੀ ਹੈ, ਉੱਥੋਂ ਆਉਂਦਾ ਸੀ ਉਹ। ਇਹਨੂੰ ਫਿਰ ਸ਼ੱਕ ਤੇ ਹੀ ਰੋਕਿਆ ਤੇ ਉਹ ਥੈਲੇ ਦੇ ਵਿੱਚ ਹੀ ਇਹਨੇ ਪੈਸਾ ਤੇ ਸਾਰਾ ਉਹ ਡਰੱਗਸ ਜਿਹੜੀ ਪਾਈ ਹੋਈ ਸੀ।
ਤੇ ਕਿੰਨੀ ਕੁ ਅਮਾਉਂਟ ਦੀ ਹੋਈ ਜਿਹੜੀ ਇਹ ਫੜੀ ਗਈ?
ਹੀਰੋਇਨ ਦੋ ਸੌ ਸੱਠ ਗ੍ਰਾਮ ਹੈਗੀ ਆ ਤਕਰੀਬਨ, ਤੁਸੀਂ ਦੇਖ ਲਓ ਪੰਜ ਕਰੋੜ ਨੂੰ ਕਿਲੋ ਆ ਉਸ ਹਿਸਾਬ ਦੇ ਨਾਲ।
ਇਹ ਇਕੱਲਾ ਹੀ ਆ ਰਿਹਾ ਸੀ ਜਾਂ ਕੋਈ ਹੋਰ?
ਇਕੱਲਾ ਹੀ ਸੀ, ਇਕੱਲਾ ਹੀ।